ਆਪਾਂ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਮੱਥਾ ਟੇਕ ਦਿੰਨੇ ਆ। ਇਹ ਨਹੀਂ ਵੀਰੋ, ਇਹ ਤਾਂ ਰੱਬ ਨੂੰ ਟੱਬ ਸਮਝਦੇ ਆ। ਇਹ ਇਹ ਕੱਲ ਨੂੰ ਲੜਨਗੇ ਉੱਥੇ, ਦੇਖਿਓ ਤੁਸੀਂ। ਆਹ ਸਾਡਾ ਹੈ ਜੀ, ਆਹ ਸਾਡਾ ਹੈ ਜੀ, ਆਹ ਤੁਹਾਡਾ ਹੈ ਜੀ, ਆਹ ਇੱਡਾ ਜੀ, ਆਹ ਇਹਦਾ ਹੈ ਜੀ, ਉਹਦਾ ਹੈ ਜੀ। ਲੈ ਹੱਦ ਹੈ ਯਾਰ। ਪਰ ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਐਸਾ ਪੀਹੀ ਜਾਂਦੀ ਹੈ ਨਾ ਉਹ ਵੀ ਤੁਸੀਂ ਦੇਖੋਗੇ। ਕੀ ਟੈਲੈਂਟ ਹੈ ਮੈਨੂੰ ਇਹ ਦੱਸ ਦਿਓ ਜੀ, ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ 'ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਜਵਾਕਾਂ 'ਚ ਹੈ ਨਹੀਂ, ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ? ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ, ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ। ਉਹ ਤਾਂ ਇਹ ਕਹਿ ਦਿੰਦਾ, ਉਹਨੇ ਤਾਂ ਕਿਹਾ ਹੋਇਆ, ਜਾ ਕੇ YouTube ਤੇ ਹੁਣੀ ਖੋਲ ਲਿਓ, ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅੰਮ੍ਰਿਤਧਾਰੀ ਸਿੰਘ ਤੋਂ ਸ੍ਰੀ ਦਰਬਾਰ ਸਾਹਿਬ ਜੀ ਦਾ ਉਦਘਾਟਨ ਕਰਾ ਸਕਦੇ ਸੀ, ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ। ਉਹਨੂੰ ਕੌਣ ਸਮਝਾਵੇ ਸੁਖਬੀਰ ਸਿਆਂ, ਅੰਮ੍ਰਿਤਧਾਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ ਚ, ਦਸਵੇਂ ਗੁਰੂ ਨੇ, ਉਹ ਤਾਂ ਚੌਥੇ ਗੁਰੂ ਸੀ। ਪਤਾ ਹੀ ਨਹੀਂ, ਜੋ ਬੋਲਣਾ ਬੋਲ ਦਿਓ, ਚੱਕ ਦਿਓ, ਬਾਪੂ ਨੇ ਦੇਤੀ ਕੁਰਸੀ, ਬੋਲੀ ਜਾਓ। ਕਦੇ ਪੜ੍ਹ ਪੁੜ ਵੀ ਲਿਆ ਕਰੋ, ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ, ਕਿੱਧਰ ਨੂੰ ਜਾ ਰਹੇ ਹਾਂ, ਕੀ ਨਾ ਕੱਖ ਨਹੀਂ ਪਤਾ। ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤਾਂ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ। ਮੈਨੂੰ ਪੱਤਰਕਾਰਾਂ ਨੇ ਦੋ ਹਜ਼ਾਰ ਉੱਨੀ ਚ ਪੁੱਛਿਆ ਸੀ, ਮੈਨੂੰ ਲੱਗਦਾ ਫੁੱਲ ਸਾਹਿਬ ਬੈਠੇ ਆ ਸਾਹਮਣੇ, ਪੱਤਰਕਾਰ ਬੈਠੇ ਸਾਰੇ। ਮੈਂ ਉਦੋਂ ਐਮਪੀ ਲੜ ਰਿਹਾ ਸੀ ਦੋ ਹਜ਼ਾਰ ਉੱਨੀ ਚ। ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭਵਿੱਖ ਹੈ? ਮੈਂ ਕਿਹਾ ਸਿੱਧਾ ਲਿਖ ਲਓ ਪਰ ਛਾਪ ਦਿਓ। ਕਈ ਵਾਰੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ, ਉੱਥੇ ਛਪਦਾ ਨਹੀਂ ਜੀ, ਉੱਥੇ ਹੋਰ ਬੈਠੇ ਹੁੰਦੇ ਜੀ, ਉਹਨਾਂ ਨੂੰ ਟਾਈਟਲ ਬਦਲ ਦਿੰਦੇ ਨੇ। ਮੈਂ ਕਿਹਾ ਸਿੱਧਾ ਲਿਖ ਲਓ, ਅਕਾਲੀ ਦਲ ਉੱਨੀ ਸੌ ਵੀਹ ਚ ਸ਼ੁਰੂ, ਵੀਹ ਸੌ ਉੱਨੀ ਚ ਖਤਮ, ਨੜਿਨਵੇਂ ਸਾਲਾਂ ਲੀਜ਼। ਮੈਂ ਕਿਹਾ ਨਿਬੜ ਗਿਆ ਕੰਮ। ਉਹੀ ਕੰਮ ਹੋਇਆ ਜੀ। ਹੁਣ ਦੇਖੋ, ਭਾਲ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ। ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ ਗਿਆਰਾਂ ਮੈਂਬਰੀ ਕਮੇਟੀ ਬਣਾਉਣੀ ਪੈ ਜੇ, ਗਿਆਰਾਂ ਮੈਂਬਰੀ ਬਣਦੀ ਨਹੀਂ, ਪੰਜ ਮੈਂਬਰੀ ਬਣਾਉਂਦੇ ਜਾਂ ਤਿੰਨ ਮੈਂਬਰੀ, ਕੋਈ ਗਿਆਰਾਂ ਹੈ ਹੀ ਨਹੀਂ, ਗਿਆਰਾਂ ਮੈਂਬਰੀ ਨਹੀਂ।
ਕਰੋ ਪੂਰੇ ਗਿਆਰਾਂ, ਤੁਸੀਂ ਗਿਣ ਕੇ ਦਿਖਾ ਦਿਓ ਵੀ ਆਹ ਗਿਆਰਾਂ ਹੋ ਸਕਦੇ ਨੇ, ਕਰੋ। ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ, ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ, ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ, ਜਵਾਕ ਵਿਗੜ ਗਿਆ, ਆਦਤਾਂ ਵਿਗੜਦੀਆਂ ਜਾਂਦੀਆਂ, ਅਕਾਲੀ ਦਲ ਚ ਭਰਤੀ ਕਰਾ ਦਿਓ, ਆਪ ਹੀ ਠੀਕ ਹੋ ਜੂ। ਹੁਣ ਉਲਟਾ ਹੈ, ਜੇ ਚੰਗਾ ਭਲਾ ਜਵਾਕ ਹੈ ਤੁਹਾਡਾ, ਅਕਾਲੀ ਦਲ ਚ ਭਰਤੀ ਕਰਾ ਦਿਓ, ਚਿੱਟਾ ਵੇਚਣ ਲੱਗ ਜੂ ਜਾਂ ਖਾਣ ਲੱਗ ਜੂ। ਆ ਇੱਥੇ ਤੱਕ ਲੈ ਆਏ ਜੀ। ਸੋ ਇਸ ਕਰਕੇ ਆਹੀ ਕਾਂਗਰਸ ਹੈ। ਉੱਥੇ ਫਿਰਦੇ ਆ ਪਾ ਕੇ ਜਿਉਂ ਲੱਗਦੇ ਆ, ਮੁੱਖ ਮੰਤਰੀ ਮੈਂ, ਮੁੱਖ ਮੰਤਰੀ ਮੈਂ, ਮੁੱਖ ਮੰਤਰੀ ਮੈਂ, ਮੁੱਖ ਮੰਤਰੀ, ਇੱਥੇ ਹੀ ਚੱਲੀ ਜਾਂਦਾ। ਕੁਰਸੀਆਂ ਕਰਸੀਆਂ ਉਹਨਾਂ ਦੀਆਂ, ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ, ਮੂਹਰੇ ਘੱਟ ਹੁੰਦੇ ਆ, ਲੜ ਪੈਂਦੇ ਆ ਆਪਸ ਚ, ਕੁਰਸੀਆਂ ਚੱਲਦੀਆਂ ਉੱਥੇ। ਫਿਰ ਕੋਈ ਨਾ ਕੋਈ ਉਂਗਲ ਲਾ ਆਂਦਾ ਨਾ। ਉਹ ਤਾਂ ਐਂ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜ਼ਮਾਨਾ ਲੰਘ ਗਿਆ ਜੀ, ਸਾਨੂੰ ਦਿਓ ਮੌਕਾ। ਉਹ ਦੂਜਾ ਕਹਿੰਦਾ ਜ਼ਮਾਨਾ ਕਿਵੇਂ ਲੰਘ ਗਿਆ, ਅਸੀਂ ਹੈਗੇ ਹਾਂ, ਅਸੀਂ ਟਕਸਾਲੀ ਹਾਂ ਅਸੀਂ।